ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਮੌਸਮ ਅੱਜ ਵੀ ਬੱਦਲਵਾਈ ਵਾਲਾ, ਊਂ ਗੁੰਮਸ ਜੀ ਆ ਤੇ ਹੈ ਬੱਦਲ ਜਿਹੀ ਆ, ਜਾਣੀ ਕਿ ਕੱਲ ਸਰਾਟਾ ਜਿਹਾ ਆ ਗਿਆ ਸੀਗਾ ਤੇ ਨਾ ਮੀਂਹ ਪਾਉਂਦਾ, ਹੁਣ ਤਾਂ ਮੀਂਹ ਪੈ ਜੇ ਚੰਗਾ ਹੀ ਆ। ਤੇ ਆਪਣਾ ਛੱਡਿਆ ਹੋਇਆ ਕੱਸੀ ਦਾ ਪਾਣੀ, ਆਹ ਲਾਈਟ ਰਾਤ ਡਬਲ ਚੱਲੀ ਸੀ, ਇੱਧਰ ਪਾਣੀ ਪਾਤਾ ਏ, ਉਧਰ ਸਿਰੇ ਡੇਢ ਕੁ ਕਿੱਲੇ 'ਚ ਦਵਾਈ ਰਹਿੰਦੀ ਆ ਪਾਉਣ ਵਾਲੀ। ਤੇ ਇੱਧਰ ਆਪਣਾ ਕੱਸੀ ਦਾ ਪਾਣੀ ਛੱਡਿਆ ਹੋਇਆ। ਤੇ ਆਪਾਂ ਦੂਜਾ ਮੂੰਗੀ ਵਾਲੀ ਦਾ ਕੱਦੂ ਵੀ ਆਪਾਂ ਬਸ ਇੱਕ ਤਰੀਕ ਤੋਂ ਲੱਗ ਜਾਂਗੇ ਕਰਨ। ਤੇ ਬਾਪੇ ਵਾਲੀ ਵੱਟਾਂ ਬੁੱਟਾਂ ਪਾਤੀਆਂ ਉਹਦੀਆਂ ਤੇ ਬਸ ਵਾਹੁਣ ਵਾਲੀ ਰਹਿੰਦੀ ਆ। ਕਿਰਾਂ ਸਿਆੜ ਲੋਟ ਹਲ ਜੇ ਮਾਰ ਦਾਂਗੇ। ਆਹ ਹਲ ਹੁਲ ਇੱਥੇ ਕੱਦੂ ਕਰਕੇ ਕੱਢਤੇ ਸੀਗੇ, ਬਸ ਉਹ ਆਪਣੀ ਪਨੀਰੀ ਆ। ਤੇ ਉਧਰ ਆਪਣਾ ਕੱਸੀ ਦਾ ਪਾਣੀ ਛੱਡਿਆ, ਉਹ ਵੀ ਦਿਖਾਉਂਦੇ ਆ। ਆਹ ਆਪਣੀ ਛੱਬੀ ਦੀ ਪਨੀਰੀ ਆ, ਦੇਖੋ ਇੱਕ ਯੂਰੀਆ ਲਾਇਆ ਹੁਣ ਇਹਦੇ ਤੇ, ਵਿੱਚ ਪਾਈ ਆ ਜਿੰਕ, ਪਹਿਲਾਂ ਕੁਛ ਨਹੀਂ ਸਿੱਟਿਆ ਸੀਗਾ। ਤੇ ਇਹ ਅੱਜ ਹੋ ਗਈ, ਅੱਜ ਹੋ ਗਈ ਚੌਵੀ, ਪੱਚੀ ਹੋ ਗਈ, ਅੱਜ ਪੱਚੀ ਹੋ ਗਈ ਤੇ ਤੇਰਾਂ ਤਰੀਕ ਦੀ ਬੀਜੀ ਵੀ ਅੱਜ ਇਹ ਹੋ ਗਈ, ਤੇਰਾਂ ਚੌਦਾਂ ਦਿਨਾਂ ਦੀ ਹੋ ਗਈ। ਤੇ ਉਹ ਪਹਿਲੀ ਉਦੋਂ ਵੀ ਇੱਕ ਉਹ ਛੋਟੀ ਜਿਹੀ ਕਿਆਰੀ ਦਿਖਾਉਂਦੇ ਆ ਤੁਹਾਨੂੰ, ਉਹ ਇਦੋਂ ਚਾਰ ਕੁ ਦਿਨ ਲੇਟ ਬੀਜੀ ਵੀ ਆ। ਆਹ ਤੇ ਆਹ ਤੇਰਾਂ ਤੇਰਾਂ ਚੌਦਾਂ ਤਰੀਕ ਦੀ ਬੀਜੀ ਆ। ਆਹ ਉਦੋਂ ਪੰਜ ਚਾਰ ਦਿਨ ਬਾਅਦ ਚ ਬੀਜਤੀ ਸੀ, ਸਾਨੂੰ ਥੋੜੀ ਲੱਗੀ ਆ। ਤੇ ਵੱਟ ਜੀ ਪਾ ਕੇ ਛੋਟੀ ਜਿਹੀ ਕਿਆਰੀ ਬਣਾ ਕੇ ਇਹ ਕਿਹਾ ਮੁੜ ਕੇ ਘੱਟ ਮਨਾ ਜਾਵੇ, ਜਾਣੀ ਕਿ ਆਪਣੇ ਕਿੱਲੇ ਬਣ ਜਾਣੇ ਆ ਸਾਢੇ ਕੁ ਬਾਰਾਂ, ਫੇਰ ਘਾਟ ਘੁੱਟ ਗਈ, ਫੇਰ ਤੁਰੇ ਫਿਰਾਂਗੇ। ਮੈਂ ਕਿਹਾ ਬੀਜ ਦਈਏ, ਤੇ ਉਹ ਆਪਣੇ ਕੋਲੇ ਬੀਜ ਪਿਆ ਸੀਗਾ, ਚੱਲ ਇਹ ਨਿੱਕੀ ਜਿਹੀ ਕਿਆਰੀ ਬਣਾ ਕੇ ਇਹ 'ਚ ਪੱਚੀ ਕਿਲੋ ਬੀਜ ਪਾਤਾ ਸੀ। ਤੇ ਆਪਣਾ ਛੱਡਿਆ ਕੱਸੀ ਦਾ ਪਾਣੀ। ਤੇ ਇੱਧਰ ਫਿਰ ਆਪਾਂ ਮੋਟਰ ਦਾ ਰਾਤ ਪਾਣੀ ਪਾਇਆ ਨਹੀਂ ਸੀਗਾ ਵੀ ਕੱਸੀ ਦੀ ਵਾਰੀ ਆਉਣੀ ਸੀ। ਤੇ ਆਹ ਦੇ ਹੁਣ ਇੱਧਰ ਕੱਸੀ ਦਾ ਪਾਣੀ ਛੱਡਿਆ ਪਿਆ। ਆਹ ਦੇ ਇਹਦੇ 'ਚ ਆਉਂਦਾ ਕੱਸੀ ਦਾ ਖਾਲ ਆਪਣਾ। ਤੇ ਆ ਛੱਡਿਆ ਆਪਣਾ ਕੱਸੀ ਦਾ ਪਾਣੀ ਇੱਧਰ। ਇਹ ਲੈਣ ਤੇ ਤਿੰਨਾਂ ਕਿੱਲਿਆਂ ਵਾਲੀ ਤੇ ਲੱਗਿਆ ਹੋਇਆ, ਇੱਕ ਯੂਰੀਆ ਲਾਤਾ ਸੀਗਾ ਤੇ ਬਸ ਚੱਲਦਾ। ਇਹਦੇ ਪੰਜਾਂ ਛੇਆਂ ਕਿੱਲਿਆਂ 'ਚ ਪਾਣੀ ਪੈ ਜਾਊਗਾ ਕੱਸੀਓਂ। ਤੇ ਚੱਲਦਾ ਖਾਲ ਤੇ ਪੈਪ ਹੀ ਨੱਪੇ ਵੇ, ਆਪਾਂ ਨੱਕਾ ਨਹੀਂ ਖੋਲਦੇ ਹੁੰਦੇ। ਉਹਦੇ ਉੱਥੇ ਪੈਪ ਆ, ਉਹ ਪੈਪ ਚੱਲਦਾ ਉਹਦੇ ਇੱਧਰ, ਉਹਦੇ ਗਾਂਹ ਪੈਪ ਆ, ਉੱਥੇ ਪੈਪ ਚੱਲਦਾ ਉਹਦੇ।
ਆਹ ਲਾਈਨ 'ਚ ਵੀ ਆ ਦੇ ਇੱਥੇ ਪੈਪ ਐ, ਪੈਪ ਹੀ ਨੱਪੇ ਆ, ਢੱਕਣ ਜੇ ਲੱਗਦੇ ਕੀਤੇ ਵੇ ਆ। ਤੇ ਇੱਧਰ ਆਹ ਪੈਪ ਆ ਦੇ, ਆਹ ਪੈਪ ਚੱਲਦਾ। ਆਹ ਬੂਟੀ ਜੀ ਬਹੁਤ ਹੋ ਜਾਂਦੀ ਹੈ ਤੇ ਦੋ ਤਿੰਨ ਵਾਰੀ ਮਾਰਤੀ ਦਵਾਈ, ਇਹ ਮਰਦੀ ਨਹੀਂ, ਹੁਣ ਇਹਨੂੰ ਵੱਢਾਂਗੇ। ਆਹ ਦੇ ਆਹ ਪੈਪ ਚੱਲੀ ਜਾਂਦਾ ਇਹਦੇ 'ਚ ਨੂੰ, ਐ ਪੈਪ ਆ ਢੱਕਣ ਜੇ ਉੱਤੇ ਲੱਗਦੇ ਕੀਤੇ ਵੇ ਆ, ਬਸ ਢੱਕਣ ਹੀ ਖੋਲ ਦਈਦੇ ਆ। ਕੱਸੀ ਦਾ ਪਾਣੀ ਪਈ ਜਾਂਦਾ, ਦੇਖੋ ਖਾਲ ਭਰਿਆ ਹੀ ਜਾਂਦਾ, ਇੱਧਰ ਨੂੰ ਵੀ ਥੋੜਾ ਥੋੜਾ ਲੰਘਣ ਲੱਗ ਗਿਆ। ਤੇ ਪੱਠੇ ਵੀ ਆਪਾਂ ਵੱਢ ਕੇ ਲੱਦ ਲਏ। ਚੱਲ ਹੁਣ ਰੋਟੀ ਚੱਕ ਕੇ ਲਿਆਉਂਦੇ ਆ, ਕਿਉਂਕਿ ਸਵੇਰੇ ਸੁਬਾਹ ਸਾਢੇ ਛੇ ਦਾ ਛੱਡਿਆ ਪਿਆ ਇਹ। ਤੇ ਸਾਜਰੀ ਲਿਆਏ ਸੀ ਰੇਹੜੀ ਅਸੀਂ ਪੰਜ ਸਾਢੇ ਪੰਜ ਨਾਲ ਹੀ ਸਕੂਟਰ ਰੇਹੜੀ। ਤੇ ਬਸ ਹੁਣ ਨਾਲੇ ਪੱਠੇ ਛੱਡ ਆਉਂਦੇ, ਨਾਲੇ ਰੋਟੀਆਂ ਪ੍ਰਸ਼ਾਦੇ ਚੱਕ ਲਿਆਉਂਦੇ ਆ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।